ਕਰ ਦਿਓ ਕਿਰਪਾ ਸੱਚੇ ਪਾਤਸ਼ਾਹ ਮਹਾਰਾਜ, ਗੂੰਗਿਆਂ ਤੋਂ ਅਰਥ ਕਰਾਉਣ ਵਾਲਿਆ, ਪਿੰਗਲੇ ਨੂੰ ਪਰਬਤ ਚੜਾਉਣ ਵਾਲਿਆ, ਕਰਦੇ ਮੇਰਾ ਸੱਚੇ ਪਾਤਸ਼ਾਹ ਮਹਾਰਾਜ ਜੀ। ਆਓ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਿਫਤ ਉਹ ਬੇਨਤੀ ਕੀਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਚੱਕ ਭੰਗਵਾ ਜਰਨੈਲ ਸਿੰਘ ਸਾਬਕਾ ਸਰਪੰਚ, ਪਿੰਡ ਵੱਲੋਂ ਸਾਰੇ ਬੇਨਤੀ ਕਰਨੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਚੈਨਲ ਤੇ ਸਾਡੇ ਪ੍ਰੋਗਰਾਮ ਨੂੰ ਲਾਈਕ ਕੀਤਾ।
ਧਰਤੀ ਹੋਈ ਪਨੀਤਾ ਜੀ, ਸੜਦੇ ਭਲਦੇ ਦਰਾਂ ਨੂੰ ਗਏ ਵੈਦ ਜੀ, ਮੂਰਖ ਬਣ ਗਏ ਵੈਦ ਜੀ। ਆ ਤੇਰੇ ਭਾਣੇ ਸਰਬਾਸ
ਕਰਾਉਂਦਾ ਕਿ ਬਖਸ਼ੀਵਾਲ ਤੋਂ ਜੇ ਪਾਤਸ਼ਾਹ ਮਹਾਰਾਜ ਉਹਨਾਂ ਦੀ ਅਰਦਾਸ ਭਾਵਨਾ ਪੂਰੀ ਕਰਨੀ ਬੇਅੰਤ ਮਾਣ ਨਾਲ ਹਾਜ਼ਰੀ ਲਾਉਂਦੇ ਨੇ।
ਸਾਡੇ ਪਿੰਡ ਦਾ ਜਿਹੜਾ ਪਿੰਡ ਚੱਕ ਭੰਗਵਾ ਦਾ ਲੰਗਰ ਆ, ਸਾਰੇ ਪਿੰਡ ਦੇ ਸਹਿਯੋਗ ਨਾਲ, ਸਾਰਾ ਪਿੰਡ ਆਪਣੇ ਬੜੇ ਉਤਸ਼ਾਹ ਨਾਲ, ਸਹਿਯੋਗ ਨਾਲ, ਮਾਇਆ ਦਾ, ਧਨ ਦਾ ਸਾਰੇ ਕਰਕੇ ਤੇ ਫੇਰ ਇਹ ਲੰਗਰ ਲਾਉਂਦੇ ਆ।
ਸਤਿਗੁਰੂ ਜੀ ਮਹਾਰਾਜ ਜਿਨ੍ਹਾਂ ਖਜ਼ਾਨਾ ਚੱਕ ਗਏ ਨੇ, ਸੋ ਖਜ਼ਾਨੇ ਭਰਪੂਰ ਚੜ੍ਹਦੀ।
ਬਹੁਤ ਵਧੀਆ N R I N I R ਵੀਰ ਜਿਹੜੇ ਆ, ਬਹੁਤ ਬਾਹਰੋਂ ਸੇਵਾ ਭੇਜਦੇ ਆ, ਉਹਨਾਂ ਦੇ ਸਹਿਯੋਗ ਨਾਲ ਬਹੁਤਾ ਜਿਹੜਾ ਸਾਡਾ ਲੰਗਰ ਜਿਹੜਾ ਵਧੀਆ ਤਰੀਕੇ ਨਾਲ ਹੀ ਲਾਉਂਦੇ ਆ ਤੇ ਵੱਧ ਤੋਂ ਵੱਧ ਸੇਵਾ ਜਿਹੜੀ ਆ, ਸੰਗਤ ਜਿਹੜੀ ਆ, ਹਰ ਘਰ ਦਾ ਬੰਦਾ, ਹਰ ਬੀਬੀ, ਹਰ ਭੈਣ, ਹਰ ਭਰਾ, ਹਰ ਬਜ਼ੁਰਗ, ਹਰ ਇੱਕ ਨੌਜਵਾਨ ਬੱਚਾ ਜਿੰਨਾ ਵੀ ਆ, ਸਾਰੇ ਤਨ ਮਨ ਨਾਲ ਸੇਵਾ।
ਲੰਗਰ ਛਕ ਕੇ ਜਾਣਾ, ਸੋਹਣੇ ਸੋਹਣੇ ਪਦਾਰਥ ਬਣੇ ਹੋਏ ਨੇ ਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਨਾਲ ਬਖਸ਼ਿਆ ਹੋਇਆ। ਲੰਗਰ ਛਕਾ ਰਹੇ ਨੇ ਨਾਲ ਇਹ ਛਕ ਕੇ ਜਾਣੇ ਆ। ਨਾਲੇ ਗੁਰੂ ਪਾਤਸ਼ਾਹ ਮਹਾਰਾਜ ਦਾ ਹਰ ਸਰਵਨ ਜੀ ਕਾਮਾਂ ਲਿਆ ਚਾਨਣਾ। ਇਹ ਪਵਿੱਤਰ ਚੀਜ਼ਾਂ ਜਿਹੜੀਆਂ ਸੀ ਚੋਲਾ ਸਾਹਿਬ ਹੋਰ ਗੁਰਮੁਖ ਪਿਆਰਿਓ, ਜਿਹੜੀਆਂ ਮਹਾਰਾਜ ਨੇ ਬਖਸ਼ੀਆਂ ਹੋਈਆਂ, ਗੁਰੂ ਅੰਗਦ ਦੇਵ ਮਹਾਰਾਜ ਨੂੰ ਬਖਸ਼ ਦਿੱਤੀਆਂ ਸੀ, ਫਿਰ ਗੁਰੂ ਅਮਰਦਾਸ ਜੀ ਕੋ ਆ ਗਈਆਂ, ਫਿਰ ਗੁਰੂ ਰਾਮਦਾਸ ਜੀ ਕੋ ਆ ਗਈਆਂ, ਫਿਰ ਗੁਰੂ ਅਰਜਨ ਦੇਵ ਮਹਾਰਾਜ ਕੋ ਆ ਗਈਆਂ।
ਐ ਵੇਲੇ ਸਾਰਾ ਪਿੰਡ ਜਿਹੜਾ ਸਾਰਾ ਇੱਥੇ ਆਣ ਕੇ ਸੇਵਾ ਕਰਨ ਡਿਆ। ਬਾਕੀ ਪਿੰਡ ਜਿਹੜਾ ਵਾ, ਇਹ ਗੱਲ ਦਾ ਤਾਂ ਸਾਨੂੰ ਇੰਨਾ ਪਤਾ ਵੀ ਜਦੋਂ ਦਾ ਮਹਾਰਾਜ ਨੇ ਚੋਲਾ ਸਾਹਿਬ ਚੱਲਣ ਡਿਆ ਕਿ ਨਹੀਂ, ਸਾਡੇ ਪਿੰਡ ਦੇ ਪਿਛਲੇ ਜਿਹੜੇ ਲੋਕ ਸੀ, ਬਜ਼ੁਰਗ ਸਾਡੇ, ਇਹ ਉਦੋਂ ਤੋਂ ਹੀ ਲਿਆ ਕੇ ਇੱਥੇ ਲੰਗਰ ਲਾਉਂਦੇ।
ਚੋਲਾ ਸਾਹਿਬ ਸਾਰਾ ਦੇ ਵਿੱਚੋਂ ਇਹ ਜਗ।
ਇੱਥੇ ਬੋੜੀ ਸਾਹਿਬ ਹੁੰਦੀ ਬੜਾ ਤਗੜਾ, ਤੇ ਉਦੋਂ ਲੰਗਰ ਲਾਉਂਦੇ ਹੁੰਦੇ ਸੀਗੇ ਲਿਆ ਕੇ ਇੱਥੇ। ਸਾਡੀਆਂ ਪੀੜ੍ਹੀਆਂ ਤੋਂ ਹੀ ਗੇਤਾ ਚੱਲਣ ਡਿਆ ਕੰਮ।
ਬੋਲਿਓ ਮਾੜਾ ਜਿਹਾ, ਆ ਬੋਲਿਓ।
ਸਾਡੇ ਬਜ਼ੁਰਗ ਦੱਸਦੇ ਆ ਵੀ ਪਹਿਲਾਂ ਲੰਗਰ ਇੱਥੇ ਲੱਗਦਾ ਹੁੰਦਾ ਸੀ ਸਾਡੇ ਹੀ ਚੱਕ ਭੰਗਵਾਂ 'ਚ ਹੀ।
ਜ਼ਿਆਦਾ ਲੰਗਰ ਸਮਾਨ ਕਰਦੇ ਲਾਉਣ ਵਾਸਤੇ ਅਸੀਂ ਹਰ ਸਾਲ ਦੇ ਸਾਲ ਇੱਥੇ ਪਹੁੰਚਦੇ ਹਾਂ ਤੇ ਰਾਹ ਦੇ ਵਿੱਚ, ਰਸਤੇ ਵਿੱਚ ਪ੍ਰਬੰਧ ਬਹੁਤ ਕੀਤਾ ਗਿਆ ਸੀ।
ਜਿਉਂ ਪਿੱਛੋਂ ਹਰਿਦੁਆਰੋਂ ਹੋ ਰਿਹਾ ਕੇ ਕਿੱਥੋਂ ਸਕਦੇ ਹੁੰਦੇ ਤੇ ਮੁੜ ਕੇ ਆਣ ਕੇ ਇੱਥੇ ਛਕਦੇ ਹੁੰਦੇ ਸੀਗੇ। ਇੱਥੇ ਮੁੜ ਕੇ ਲੰਗਰ ਉਦੋਂ ਲੱਗਦਾ, ਬਹੁਤ ਵਿਰਲਾ ਲੰਗਰ ਲੱਗਦਾ ਹੁੰਦਾ ਸੀ।
ਰਾਹ ਦੇ ਉੱਤੇ ਗਲੇਬਾਰੀ ਵੀ ਹੋਈ ਬਹੁਤ ਜ਼ਿਆਦਾ ਬਾਰਿਸ਼, ਪਰ ਸੰਗਤਾਂ ਨੂੰ ਕੋਈ ਦਿੱਕਤ ਨਹੀਂ ਰਹਿਣ ਦੀ।
ਸਿਰਫ ਸਾਡੇ ਪਿੰਡ ਨੇ ਸ਼ੁਰੂਆਤ ਕੀਤੀ ਪਹਿਲਾਂ ਇੱਥੇ। ਇੱਥੇ ਬੋੜੀ ਸਾਹਿਬ ਹੀ, ਬੋੜੀ ਸਾਹਿਬ ਰੋਕਦਾ ਹੁੰਦਾ ਸੀ ਸੰਗ ਕਿਤੇ, ਦੁਪਹਿਰੇ ਦੱਸਦੇ ਆ ਜਾਂਦਾ ਹੁੰਦਾ ਸੀ ਬਾਰਾਂ ਵਜੇ ਹੀ ਮਤਲਬ ਉਦੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਤੇ ਬਾਅਦ 'ਚ ਇੱਥੋਂ ਲੰਗਰ ਹੌਲੀ ਹੌਲੀ ਫਿਰ ਚੱਲਦੇ ਰਹੇ ਲੰਗਰ।
ਬੋਲਣਾ।
ਤੇ ਤੁਹਾਨੂੰ ਪਤਾ ਅੱਜ ਤੇ ਹੁਣ ਤੇ ਮਹਾਰਾਜ ਦੀ ਕਿਰਪਾ ਵਾ, ਹੁਣ ਤੇ ਥਾਂ ਥਾਂ ਤੇ ਲੰਗਰ ਵਾ।
ਆਹੋ ਆ ਬੋਲੋ
ਪਕਵਾਨ ਦਾ ਇਸ ਤਰ੍ਹਾਂ ਵੀ ਜਦੋਂ ਸੰਗਤ ਦਾ ਸਹਿਯੋਗ ਹੀ ਇੰਨਾ ਜ਼ਿਆਦਾ ਵਾ, ਪੈਸਾ ਇੰਨਾ ਜ਼ਿਆਦਾ ਹੋ ਜਾਂਦਾ, ਫਿਰ ਸਾਰੀ ਸੰਗਤ ਸੋਚਦੀ ਆ ਵੀ ਵਧੀਆ ਤੋਂ ਵਧੀਆ ਜਿਹੜਾ ਅਸੀਂ ਸੰਗਤ ਦੀ ਜਿੰਨੀ ਵੀ ਵਧੀਆ ਚੰਗੀ ਸੇਵਾ ਹੋ ਸਕੇ ਉਹ ਕਰੀਏ। ਹਰ ਸਾਰੇ ਜਿਹੜੇ ਪ੍ਰਬੰਧਕ ਜਿੰਨੇ ਵੀ, ਉਹ ਪਹਿਲਾਂ ਸਲਾਹ ਕਰ ਲੈਂਦੇ ਵੀ ਆਹ ਕੰਮ ਕਰਨਾ ਵਾ। ਪ੍ਰਬੰਧਕਾਂ ਦਾ ਪਹਿਲਾਂ ਹੀ ਹੁੰਦਾ ਵਾ ਵੀ ਪੈਸਾ ਸਾਡੇ ਕੋਲ ਇੰਨਾ ਵਾ ਤੇ ਆਹ ਜਿਹੜੇ ਅਸੀਂ ਵਧੀਆ ਤੋਂ ਵਧੀਆ ਪ੍ਰਬੰਧ ਕਰੀਏ। ਬੜ ਬੜਾ ਮਨ 'ਚ ਉਤਸ਼ਾਹ ਹੁੰਦਾ ਵੀ ਜਿੰਨਾ ਵਧੀਆ ਲੰਗਰ ਛਕਾਇਆ ਜਾਏ ਓਨਾ ਛਕਾਈਏ।
ਸੰਗਤਾਂ ਨੂੰ ਕੀ ਦੇ ਦੇਣਾ ਚਾਹੋਗੇ?
ਹਾਂਜੀ, ਸੰਗਤਾਂ ਨੂੰ ਇਹੋ ਵੀ ਵੱਧ ਤੋਂ ਵੱਧ ਆਉਣ ਤੇ ਆਪਣਾ ਲੰਗਰ ਪਾਣੀ ਛਕਣ, ਮਹਾਰਾਜ ਦੇ ਨਾਂ ਲੈਣ।
ਸੰਗਤਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਜੋ ਇੱਥੇ ਆਸਾਂ ਮੁਰਾਦਾਂ ਅਰਦਾਸ ਕਰਾਉਂਦਾ ਜਿਹੜਾ ਵੀ ਬੰਦਾ, ਅਗਲੇ ਸਾਲ ਪੂਰੀ। ਸਾਡੇ ਪਿਛਲੀ ਵਾਰੀ ਮੁੰਡਿਆਂ ਨੇ ਅਰਦਾਸਾਂ ਕਰਾਈਆਂ ਸੀ, ਸਾਰੇ ਬਾਹਰ ਚਲ ਗਏ ਐਨ ਆਰ ਆਈ, ਉਹਨਾਂ ਨੇ ਐਰਕਾਂ ਬਹੁਤ ਪੈਸੇ ਘੱਲੇ ਆ।
ਹਾਂ, ਮਹਾਰਾਜ ਦੀ ਕਿਰਪਾ ਵਾ, ਜਿਹੜਾ ਅਰਦਾਸ ਕਰਦਾ ਇੱਥੇ ਉਹਦੀ ਪੂਰੀ ਹੁੰਦੀ ਹੈ।
ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਜੋ ਮੇਲਾ ਪਿੰਡ ਚੱਕ ਭੰਗਵਾ, ਸਰਦਾਰ ਮੁਖਤਾਰ ਸਿੰਘ ਸਰਪੰਚ, ਸੁਖਬੀਰ ਸਿੰਘ ਬੱਬਾ, ਜੋ ਇਹਨਾਂ ਵੱਲੋਂ ਮੇਲਾ ਹਰ ਸਾਲ ਕਰਵਾਇਆ ਜਾਂਦਾ, ਲੰਗਰ ਲੱਗੇ ਆ, ਸੰਗਤ ਛਕਦੀ ਆ, ਤੋ ਇਹਨਾਂ ਦਾ ਪਿੰਡ ਦਾ ਨਾਂ ਹੈ ਬਹੁਤ ਉੱਚਾ। ਵੇਖੋ ਜੀ, ਹਰ ਸਾਲ ਕਰਾਉਂਦੇ ਆ, ਜੋ ਸੰਗਤ ਹੈ ਖੁਸ਼ ਹੋ ਕੇ ਜਾਂਦੀ ਹੈ, ਖੁਦ ਸੰਗਤਾਂ ਸੇਵਾ ਕਰਦੀਆਂ ਨੇ। ਜੋ ਇਹਨਾਂ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਪ੍ਰਮਾਤਮਾ ਹਰ ਸਾਲ ਇਹਨਾਂ ਨੂੰ ਇਹਨਾਂ ਨੂੰ ਬਲ ਬਖਸ਼ੇ, ਪ੍ਰਮਾਤਮਾ ਜੋ ਬੱਚਿਆਂ ਦੀ ਆਸਾਂ ਮੁਰਾਦਾਂ ਪੂਰੀਆਂ ਕਰੇ, ਜੋ ਬੱਚਾ ਬਾਹਰ ਤੰਦਰੁਸਤ ਉਹਨਾਂ ਨੂੰ ਉਹਨਾਂ ਦੇ ਸਿਰ ਤੇ ਮੇਲਾ ਕਰਵਾ ਰਹੇ ਸੰਗਤ ਕਿ ਇਹਨਾਂ ਨੂੰ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ
ਵਾਹਿਗੁਰੂ ਜੀ ਕੀ ਸਤ- ਫਤਿਹ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤੀ, ਜੋ ਇਹ ਪਿੰਡ ਚੱਕ ਭੰਗਵਾ ਦੀ ਸੰਗਤ ਵੱਲੋਂ ਗੁਰੂ ਕਾ ਲੰਗਰ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਤਿਆਰ ਹੁੰਦਾ ਹੈ। ਗੁਰੂ ਕੇ ਸਿੱਖ, ਗੁਰੂ ਕੀ ਸੰਗਤ ਬਹੁਤ ਹੀ ਸ਼ਰਧਾ ਦੇ ਨਾਲ ਜੋ ਪਿਛਲੇ ਦਿਨਾਂ ਤੋਂ ਅਖੰਡ ਪਾਠ ਸਾਹਿਬ ਜੀ ਚੱਲਣ ਦੇ ਸਨ, ਉਹਨਾਂ ਦੇ ਅੱਜ ਸੰਪੂਰਨ ਭੋਗ ਪਏ ਹਨ। ਉਸ ਤੋਂ ਬਾਅਦ ਚਾਹ ਪਕੌੜੇ ਦਾ ਜੋ ਲੰਗਰ ਹੈ ਲਗਾਇਆ ਗਿਆ। ਉਸ ਤੋਂ ਬਾਅਦ ਗੁਰੂ ਕਾ ਲੰਗਰ ਜਿਹੜਾ ਉਹ ਤਿਆਰ ਹੈ, ਚੱਲ ਰਿਹਾ ਹੈ। ਇਹ ਗਿਆਰਾਂ ਵਜੇ ਦੇ ਰਾ- ਨਾ- ਰਾਤ ਚੱਲੇਗਾ। ਸਾਰੀਆਂ ਸੰਗਤਾਂ ਜਿਹੜੀਆਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਸੇਵਾ ਕਰ ਰਹੀਆਂ ਹਨ ਤੇ ਛਕ ਰਹੀਆਂ ਹਨ। ਸਤਿਗੁਰੂ ਜੀ ਕਿਰਪਾ ਕਰਨ, ਇਸ ਤਰ੍ਹਾਂ ਹੀ ਸਾਰੇ ਸੰਸਾਰ ਦਾ ਭਲਾ ਕਰਨ ਤੇ ਗੁਰੂ ਕੀ ਕਿਰਪਾ ਦੇ ਨਾਲ ਹਰ ਜਸ ਕਰਨ ਤੇ ਗੁਰੂ ਕੀ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਨ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਏ, ਗੁਰੂ ਸਾਹਿਬ ਦੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।